ਸਤਿ ਸ਼੍ਰੀ ਅਕਾਲ ਜੀ ਦੋਸਤੋ, ਸਵਾਗਤ ਹੈ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਜਿਹੜੀ ਇਹ ਸੱਚੀ ਕਹਾਣੀ ਤੁਹਾਡੇ ਨਾਲ ਸਾਂਝੀ ਕਰਨੀ ਆ, ਇਹ ਸੰਬੰਧ ਰੱਖਦੀ ਆ ਜੀ ਬਿਹਾਰ ਦੇ ਨਾਲ। ਬਿਹਾਰ ਦਾ ਇੱਕ ਇਲਾਕਾ ਵਾ ਜੀ ਛਪਰਾ, ਉੱਥੇ ਦੀ ਘਟਨਾ ਵਾ ਤੇ ਨਾਲ ਹੀ ਗੋਪਾਲਗੰਜ ਦੇ ਨਾਲ ਵੀ ਇਹ ਘਟਨਾ ਸੰਬੰਧ ਰੱਖਦੀ ਆ। ਗੋਪਾਲਗੰਜ ਦੇ ਵਿੱਚ ਇੱਕ ਪਿੰਡ ਆ ਜੀ ਜਿਹਦਾ ਨਾਮ ਹੈ ਬੇਕੁੰਠਪੁਰ। ਬੇਕੁੰਠਪੁਰ ਦੀ ਇੱਕ ਲੜਕੀ ਜਿਹਦਾ ਨਾਮ ਰੀਆ ਸ਼ਰਮਾ ਵਾ ਜੀ, ਉਹ ਪੜ੍ਹਾਈ ਦੇ ਲਈ ਦਿੱਲੀ ਜਾਣਾ ਚਾਹੁੰਦੀ ਆ। ਆਪਣੇ ਘਰ ਵਾਲਿਆਂ ਦੇ ਨਾਲ ਉਹ ਜਿੱਦ ਕਰਦੀ ਆ ਕਿ ਉਹ ਆਪਣੀ ਪੜ੍ਹਾਈ ਜਿਹੜੀ ਅੱਗੇ ਦੀ ਆ ਉਹ ਦਿੱਲੀ ਜਾ ਕੇ ਕਰਨਾ ਚਾਹੁੰਦੀ ਆ। ਉਮਰ ਇਹਦੀ ਸਤਾਰਾਂ ਸਾਲ ਆ ਜੀ ਰੀਆ ਸ਼ਰਮਾ ਦੀ। ਹੁਣੇ-ਹੁਣੇ ਇਹਨੇ ਬਾਰ੍ਹਵੀਂ ਪਾਸ ਕੀਤੀ ਆ ਤੇ ਆਪਣੇ ਮਾਪੇ ਨੂੰ ਕੋਰਸ ਬਾਰੇ ਦੱਸਦੀ ਆ ਕਿ ਹੁਣ ਉਹ ਅੱਗੇ ਕਿਹੜਾ ਕੋਰਸ ਦਿੱਲੀ 'ਚ ਜਾ ਕੇ ਕਰੂਗੀ। ਮਾਂ-ਬਾਪ ਨੂੰ ਆਪਣੀ ਬੇਟੀ ਦੇ ਉੱਤੇ ਬਹੁਤ ਮਾਣ ਸੀ ਕਿਉਂਕਿ ਸਕੂਲ ਦੇ ਵਿੱਚ ਉਹ ਪੜ੍ਹਨ ਦੇ ਵਿੱਚ ਬਹੁਤ ਹੁਸ਼ਿਆਰ ਸੀ। ਪਲੱਸ ਟੂ ਦੇ ਵਿੱਚ ਬਹੁਤ ਚੰਗੇ ਨੰਬਰਾਂ ਦੇ ਨਾਲ ਉਹ ਪਾਸ ਹੋਈ ਸੀ। ਘਰ ਵਾਲੇ ਮੰਨ ਜਾਂਦੇ ਨੇ ਕਿ ਤੂੰ ਦਿੱਲੀ ਜਾ ਕੇ ਜਿਹੜੀ ਆਪਣੀ ਅੱਗੇ ਦੀ ਪੜ੍ਹਾਈ ਆ ਉਹ ਜਾਰੀ ਰੱਖ, ਤੇ ਇਹਨੂੰ ਪੜ੍ਹਾਈ ਦੇ ਲਈ ਦਿੱਲੀ ਦੇ ਕਿਸੇ ਵਧੀਆ ਕਾਲਜ ਦੇ ਵਿੱਚ ਐਡਮਿਸ਼ਨ ਦਵਾ ਦਿੰਦੇ ਨੇ। ਹੁਣ ਇਹਨੂੰ ਰਹਿਣ ਦੇ ਲਈ ਕੋਈ ਜਗ੍ਹਾ ਚਾਹੀਦੀ ਸੀ ਦਿੱਲੀ 'ਚ ਹੀ, ਪਰ ਉਹ ਇਹਨੂੰ ਮਿਲਦੀ ਨਹੀਂ। ਇਹਦੇ ਬਜਟ ਦੇ ਵਿੱਚ ਕਹਿ ਲਓ ਕਿ ਇਹਨੂੰ ਉਹ ਜਗ੍ਹਾ ਨਹੀਂ ਮਿਲਦੀ। ਇਹਨੂੰ ਗੁਰੂਗ੍ਰਾਮ ਜਾ ਕੇ, ਜੋ ਦਿੱਲੀ ਦੇ ਬਿਲਕੁਲ ਨਾਲ ਲੱਗਦਾ, ਆਪਾਂ ਗੁੜ- ਗੁੜਗਾਉਂ ਵੀ ਉਹਨੂੰ ਕਹਿੰਦੇ ਸੀ ਪਹਿਲਾਂ, ਉੱਥੇ ਜਾ ਕੇ ਇਹ ਰਹਿਣ ਲੱਗ ਜਾਂਦੀ ਆ। ਉੱਥੇ ਇਹਨੂੰ ਇੱਕ ਰੂਮ ਮਿਲ ਜਾਂਦਾ। ਹੁਣ ਥੋੜ੍ਹੀ ਦੇਰ ਪੜ੍ਹਾਈ ਕਰਦੀ ਸੀ, ਹਲੇ ਕਾਲਜ ਸਟਾਰਟ ਹੋਏ ਸੀ, ਪੜ੍ਹਾਈ ਦਾ ਇੰਨਾ ਪ੍ਰੈਸ਼ਰ ਨਹੀਂ ਸੀ, ਤਾਂ ਇਹ ਅ, ਜਿੱਦਾਂ ਟਾਈਮ ਪਾਸ ਦੇ ਲਈ ਸੋਸ਼ਲ ਮੀਡੀਆ ਨੂੰ ਯੂਜ਼ ਕਰਨਾ ਸ਼ੁਰੂ ਕਰਦੀ ਆ ਲੜਕੀ ਰੀਆ ਸ਼ਰਮਾ। ਫੇਸਬੁੱਕ ਤੇ ਅਕਾਊਂਟ ਬਣਾਉਂਦੀ ਆ, ਰੋਜ਼ ਉਹਨੂੰ ਸਕਰੋਲ ਕਰਦੀ ਆ, ਫੇਸਬੁੱਕ ਤੇ ਐਕਟੀਵਿਟੀਜ਼ ਦੇਖਦੀ ਆ ਤੇ ਆਪਣੇ ਫਰੈਂਡਸ ਆ ਜਿਹੜੇ ਉਹਨਾਂ ਨੂੰ ਐਡ ਕਰਦੀ ਆ। ਤਾਂ ਇੱਕ ਦਿਨ ਇਹਨੂੰ ਇੱਕ ਰਾਹੁਲ ਨਾਮ ਦੇ ਲੜਕੇ ਦੀ ਫਰੈਂਡ ਰਿਕੁਐਸਟ ਆਉਂਦੀ ਆ ਰੀਆ ਸ਼ਰਮਾ ਨੂੰ। ਇਹ ਅਸੈਪਟ ਕਰ ਲੈਂਦੀ ਆ ਤੇ ਅ, ਉਸ ਤੋਂ ਬਾਅਦ ਜੀ ਉਹ ਹਾਏ ਲਿਖ ਕੇ ਜਦੋਂ ਰਾਹੁਲ ਮੁੰਡਾ ਸੀ ਜਿਹੜਾ ਉਹ ਭੇਜਦਾ ਵਾ, ਇਹਨਾਂ ਦੀ ਗੱਲਬਾਤ ਸ਼ੁਰੂ ਹੋ ਜਾਂਦੀ ਆ ਤੇ ਉਹ ਗੱਲਬਾਤ ਕਾਫੀ ਜਿਹੜੀ ਕਲੋਜ਼ਨੈਸ ਦੇ ਵਿੱਚ ਬਦਲਦੀ ਜਾ ਰਹੀ ਸੀ। ਦੋਨੋਂ ਜਣੇ ਬਹੁਤ ਅ, ਕਹਿ ਲਓ ਵੀ ਹੁਣ ਦਿਨ ਰਾਤ ਹੀ ਚੈਟ ਤੇ ਲੱਗੇ ਰਹਿੰਦੇ ਸੀ, ਇੱਕ ਦੂਜੇ ਦੇ ਵੱਲ ਅਟਰੈਕਟ ਹੋ ਚੁੱਕੇ ਸੀ ਦੋਨੋਂ ਸਿਰਫ ਫੇਸਬੁੱਕ ਦੇ ਉੱਤੇ ਹੀ। ਹੁਣ ਇਹਨਾਂ ਦੀ ਗੱਲਬਾਤ ਦਿਨੋਂ ਦਿਨ ਵੱਧਦੀ ਜਾ ਰਹੀ ਸੀ ਤੇ ਇਹਨਾਂ ਨੂੰ ਹੁਣ ਇਹ ਲੱਗਣ ਲੱਗ ਗਿਆ ਸੀ ਕਿ ਇੱਕ ਦੂਜੇ ਦੇ ਨਾਲ ਇਹ ਪਿਆਰ ਕਰ ਬੈਠੇ ਨੇ, ਫੇਸਬੁੱਕ ਦਾ ਪਿਆਰ ਸੀਗਾ ਇਹ। ਰੀਆ ਸ਼ਰਮਾ ਵੀ ਉਹਨੂੰ ਕਹਿੰਦੀ ਆ ਰਾਹੁਲ ਨੂੰ ਕਿ ਮੈਂ ਹੁਣ ਤੇਰੇ ਬਿਨਾਂ ਨਹੀਂ ਰਹਿ ਸਕਦੀ। ਅੱਗਿਓਂ ਰਾਹੁਲ ਵੀ ਇਹਨੂੰ ਕਹਿੰਦਾ ਵਾ ਕਿ ਮੈਂ ਤੇਰੇ ਤੇਰੇ ਬਿਨਾਂ ਮੈਂ ਨਹੀਂ ਰਹਿ ਸਕਦਾ। ਹੁਣ ਦੇਖੋ ਵੀ ਘਰਦਿਆਂ ਨੇ ਕਿੰਨਾ ਟਰਸਟ ਕਰਕੇ ਲੜਕੀ ਨੂੰ ਭੇਜਿਆ ਸੀਗਾ ਪੜ੍ਹਨ ਦੇ ਲਈ ਤੇ ਉੱਥੇ ਇਹ ਸਾਰਾ ਕੁਝ ਕੀਤਾ ਜਾ ਰਿਹਾ ਸੀ ਰੀਆ ਸ਼ਰਮਾ ਦੇ ਵੱਲੋਂ। ਇਹ ਦੋਨੋਂ ਜਣੇ ਜੀ ਹੁਣ ਫੈਸਲਾ ਕਰਦੇ ਨੇ ਕਿ ਆਪਾਂ ਵਿਆਹ ਕਰਾ ਲਈਏ, ਪਰ ਦਿੱਕਤ ਇਹ ਸੀ ਕਿ ਜਿਹੜੀ ਰੀਆ ਸ਼ਰਮਾ ਉਹਦੀ ਉਮਰ ਸਿਰਫ ਸਤਾਰਾਂ ਸਾਲ ਦੀ ਸੀ ਤੇ ਜਿਹੜਾ ਰਾਹੁਲ ਸੀ ਉਹਦੀ ਉਮਰ ਸੋਲਾਂ ਸਾਲ ਦੀ ਸੀ। ਦੋਨੋਂ ਹੀ ਨਾਬਾਲਗ ਸੀਗੇ, ਅਠਾਰਾਂ ਦੇ ਨਹੀਂ ਹੋਏ ਸੀਗੇ।
ਤਾਂ ਇਹਨਾਂ ਨੂੰ ਇਹ ਪਰੇਸ਼ਾਨੀ ਦਾ ਥੋੜ੍ਹਾ ਜਿਹਾ ਲੱਗਿਆ ਵੀ ਇਹ ਜਿਹੜਾ ਇਸ਼ੂ ਇਸ਼ੂ ਹੋਇਆ ਵਾ ਵੀ ਇਹ ਸਾਨੂੰ ਤਾਂ ਅਸੀਂ ਤਾਂ ਇੱਕ ਦੂਜੇ ਦੇ ਬਿਨਾਂ ਰਹਿ ਨਹੀਂ ਸਕਦੇ ਤੇ ਵਿੱਚ ਉਮਰਾਂ ਦਾ ਜਿਹੜਾ ਇਹ ਇਸ਼ੂ ਆ ਗਿਆ ਵੀ ਇਹ ਬਹੁਤ ਔਖਾ ਵਾ, ਦੋਨੋਂ ਜਣੇ ਬਹੁਤ ਉਦਾਸ ਹੋ ਜਾਂਦੇ ਆ। ਫਿਰ ਇਹ ਫੈਸਲਾ ਕਰਦੇ ਨੇ ਕਿ ਘਰਦਿਆਂ ਨੇ ਤਾਂ ਮੰਨਣਾ ਨਹੀਂ ਵਿਆਹ ਦੇ ਲਈ, ਵੀ ਕਿਉਂ ਨਾ ਆਪਾਂ ਭੱਜ ਕੇ ਵਿਆਹ ਕਰਾ ਲਈਏ। ਦੋਨੋਂ ਜਣੇ ਇਸ਼ਕ ਦੇ ਵਿੱਚ ਇੰਨੇ ਕਮਲੇ ਹੋ ਗਏ ਸੀ। ਤਾਂ ਅੱਗੇ ਰਾਹੁਲ ਕਹਿੰਦਾ ਠੀਕ ਹੈ, ਤੂੰ ਉੱਧਰ ਗੁਰੂਗ੍ਰਾਮ ਤੋਂ ਚੱਲ ਤੇ ਮੈਂ ਉਹ ਜਿਹੜਾ ਰਾਹੁਲ ਸੀਗਾ ਉਹ ਸੰਬੰਧ ਰੱਖਦਾ ਸੀ ਜੀ ਛਪਰਾ, ਜਦੋਂ ਮੈਂ ਸ਼ੁਰੂਆਤ 'ਚ ਦੱਸਿਆ ਬਿਹਾਰ ਦੇ ਛਪਰਾ ਇਲਾਕੇ ਦੇ ਨਾਲ। ਉਹ ਕਹਿੰਦਾ ਮੈਂ ਇੱਧਰੋਂ ਚੱਲਦਾ ਤੇ ਉੱਧਰੋਂ ਚੱਲ, ਆਪਾਂ ਕਾਨਪੁਰ ਦੇ ਰੇਲਵੇ ਸਟੇਸ਼ਨ ਤੇ ਮਿਲਦੇ ਹਾਂ। ਤੇ ਦੋਨੋਂ ਜਣੇ ਉਸ ਸਮੇਂ ਜੋ ਵੀ ਇਹਨਾਂ ਦੇ ਕੋਲ ਸੀ ਸਮਾਨ ਪੈਕ ਕਰਦੇ ਨੇ ਤੇ ਜੋ ਵੀ ਪੈਸੇ ਇਹਨਾਂ ਕੋਲ ਸੀ ਉਹ ਲੈ ਕੇ ਨਿਕਲਦੇ ਨੇ ਘਰੋਂ। ਦੋਨੋਂ ਜਣੇ ਜਣੇ ਜਿਹੜੇ ਕਾਨ ਕਾਨਪੁਰ ਰੇਲਵੇ ਸਟੇਸ਼ਨ ਦੇ ਉੱਤੇ ਜਾ ਕੇ ਇਕੱਠੇ ਹੋ ਜਾਂਦੇ ਨੇ। ਪਹਿਲੀ ਵਾਰ ਇਹਨਾਂ ਨੇ ਇੱਕ ਦੂਜੇ ਨੂੰ ਫੇਸ ਟੂ ਫੇਸ ਦੇਖਿਆ ਸੀ। ਬਹੁਤ ਖੁਸ਼ ਹੁੰਦੇ ਨੇ ਕਿਉਂਕਿ ਪਿਛਲੇ ਤਿੰਨ ਚਾਰ ਮਹੀਨੇ ਤੋਂ ਸਿਰਫ ਇਹਨਾਂ ਦੀ ਗੱਲਬਾਤ ਆ ਜਿਹੜੀ ਉਹ ਫੇਸਬੁੱਕ ਤੇ ਚੈਟ ਦੇ ਵਿੱਚ ਹੋ ਰਹੀ ਸੀ। ਅੱਜ ਇਹ ਪਹਿਲੀ ਵਾਰ ਇੱਕ ਦੂਜੇ ਨੂੰ ਮਿਲੇ ਸੀ। ਸਿਰਫ ਤਿੰਨ ਜਾਂ ਚਾਰ ਮਹੀਨੇ ਦਾ ਪਿਆਰ ਸੀ ਜਿਹੜਾ ਇਹ ਫੈਸਲਾ ਹੁਣ ਕਰਨ ਲੱਗੇ ਸੀ ਘਰੋਂ ਭੱਜਣ ਦਾ। ਦੋਨੋਂ ਜਣੇ ਜੀ ਉੱਥੇ ਹੀ ਆਪਣੇ ਫੋਨ ਬੰਦ ਕਰਕੇ ਕਾਨਪੁਰ ਦੇ ਵਿੱਚ ਹੀ ਸੁੱਟ ਦਿੰਦੇ ਨੇ ਤਾਂ ਕਿ ਇਹਨਾਂ ਨੂੰ ਕੋਈ ਟਰੈਕ ਨਾ ਕਰ ਸਕੇ ਤੇ ਇਹ ਟ੍ਰੇਨ ਦੇ ਵਿੱਚ ਬੈਠ ਕੇ ਮੁੰਬਈ ਦੇ ਲਈ ਰਵਾਨਾ ਹੋ ਜਾਂਦੇ ਨੇ ਕਿ ਇਹ ਬੰਬੇ ਜਾਣਗੇ ਤੇ ਉੱਥੇ ਜਾ ਕੇ ਮੰਦਿਰ ਦੇ ਵਿੱਚ ਵਿਆਹ ਕਰਾ ਕਰਾ ਲੈਣਗੇ। ਤਾਂ ਇਹ ਆਪਣੀ ਮੰਜ਼ਿਲ ਤੇ ਪਹੁੰਚ ਜਾਂਦੇ ਨੇ, ਮੁੰਬਈ ਵਿਖੇ ਆ ਜਾਂਦੇ ਨੇ ਤੇ ਉੱਥੇ ਪਹੁੰਚ ਕੇ ਸਭ ਤੋਂ ਪਹਿਲਾਂ ਇਹ ਕੋਈ ਮੰਦਿਰ ਲੱਭਦੇ ਨੇ, ਉੱਥੇ ਜਾ ਕੇ ਵਿਆਹ ਕਰ ਲੈਂਦੇ ਨੇ। ਉਸ ਤੋਂ ਬਾਅਦ ਇਹ ਰਹਿਣ ਦੇ ਲਈ ਕਮਰਾ ਲੱਭਦੇ ਨੇ ਮੁੰਬਈ ਦੇ ਵਿੱਚ ਹੀ। ਤੇ ਕਮਰਾ ਲੱਭਣ ਤੋਂ ਬਾਅਦ ਹੁਣ ਇੱਕ ਬਹੁਤ ਵੱਡਾ ਮੁੱਦਾ ਇਹ ਸੀ ਕਿ ਦੋਨਾਂ ਕੋਲ ਜਿਹੜੇ ਪੈਸੇ ਮੁੱਕ ਚੁੱਕੇ ਸੀ ਤੇ ਜ਼ਿੰਦਗੀ ਉਹ ਵੀ ਮੁੰਬਈ ਵਰਗੇ ਸ਼ਹਿਰ ਦੇ ਵਿੱਚ ਜੇ ਰਹਿਣਾ ਪੈਸਿਆਂ ਤੋਂ ਬਿਨਾਂ ਤਾਂ ਆਪਾਂ ਕਲਪਨਾ ਵੀ ਨਹੀਂ ਕਰ ਸਕਦੇ ਸੀ। ਤਾਂ ਜਿਹੜਾ ਰਾਹੁਲ ਆ ਉਹ ਕੋਸ਼ਿਸ਼ ਕਰਦਾ ਉਹਨੂੰ ਕੋਈ ਨੌਕਰੀ ਮਿਲ ਜੇ। ਹਾਲੇ ਵਿਆਹ ਨੂੰ ਇੱਕ ਦੋ ਦਿਨ ਹੀ ਹੋਏ ਸੀਗੇ ਤੇ ਇਹ ਨੌਕਰੀ ਦੀ ਤਲਾਸ਼ ਦੇ ਵਿੱਚ ਇੱਧਰ ਉੱਧਰ ਜਾਣ ਲੱਗ ਜਾਂਦਾ ਤੇ ਇਹਨੂੰ ਇੱਕ ਫੈਕਟਰੀ ਦੇ ਵਿੱਚ ਨੌਕਰੀ ਮਿਲ ਜਾਂਦੀ ਆ। ਨੌਕਰੀ ਕੋਈ ਬਹੁਤੀ ਵੱਡੀ ਨਹੀਂ ਮਿਲਦੀ, ਕੋਈ ਜ਼ਿਆਦਾ ਤਨਖਾਹ ਵਾਲੀ ਨਹੀਂ ਮਿਲਦੀ, ਇੱਕ ਮਜ਼ਦੂਰ ਦਾ ਹੀ ਉਹਨੇ ਜਿਹੜਾ ਕੰਮ ਕਰਨਾ ਸੀ, ਪਰ ਮਜਬੂਰੀ ਦੇ ਵਿੱਚ ਉਹਨੂੰ ਉਹ ਕਰਨਾ ਪੈਣਾ ਸੀਗਾ। ਇੱਕ ਹੈਰਾਨੀ ਦੀ ਗੱਲ ਸੀਗੀ ਇੱਥੇ, ਦੋਨਾਂ ਦਾ ਵਿਆਹ ਜ਼ਰੂਰ ਹੋਇਆ ਪਰ ਹਾਲੇ ਤੱਕ ਇਹ ਫਿਜ਼ੀਕਲ ਨਹੀਂ ਸੀ ਹੋਏ, ਇਹਨਾਂ ਨੇ ਆਪਸ ਦੇ ਵਿੱਚ ਸਰੀਰਕ ਸੰਬੰਧ ਨਹੀਂ ਸੀ ਬਣਾਏ। ਜਦੋਂ ਵੀ ਜਿਹੜੀ ਰੀਆ ਕੋਸ਼ਿਸ਼ ਕਰਦੀ ਸੀ ਉਹਦੇ ਕੋਲ ਆਉਣ ਦੀ ਰਾਹੁਲ ਦੇ ਕੋਲ, ਤਾਂ ਰਾਹੁਲ ਕਹਿ ਦਿੰਦਾ ਸੀ ਕਿ ਹਲੇ ਆਪਣੀ ਲਾਈਫ ਸੈਟਲਡ ਨਹੀਂ ਆ, ਆਪਾਂ ਬੱਚੇ ਨੂੰ ਕਿਵੇਂ ਸਾਂਭਾਂਗੇ, ਕਿਵੇਂ ਉਹਨਾਂ ਨੂੰ ਪਾਲਾਂਗੇ, ਵੀ ਇਹ ਸਾਰਾ ਕੁਝ ਹਲੇ ਆਪਾਂ ਨਹੀਂ ਕਰਨਾ, ਥੋੜ੍ਹਾ ਜਿਹਾ ਵਕਤ ਦੇ ਮੈਨੂੰ। ਤਾਂ ਰੀਆ ਕੁਝ ਨਹੀਂ ਬੋਲਦੀ। ਹੁਣ ਵਿਆਹ ਨੂੰ ਬੀਤ ਚੁੱਕੇ ਨੇ ਜੀ ਚੌਦਾਂ ਦਿਨ, ਯਾਨੀ ਕਿ ਦੋ ਹਫ਼ਤੇ ਦੇ ਕਰੀਬ ਇਹਨਾਂ ਦੇ ਵਿਆਹ ਨੂੰ ਹੋ ਚੁੱਕੇ ਆ। ਇੱਕ ਰਾਤ ਨੂੰ ਜਿਹੜੀ ਰੀਆ ਉਹਨੂੰ ਫੋਰਸ ਕਰਦੀ ਆ ਕਿ ਆਪਾਂ ਇੱਕ ਦੂਜੇ ਨੂੰ ਪਿਆਰ ਕੀਤਾ ਵਾ, ਆਪਾਂ ਵਿਆਹ ਕਰਾਇਆ ਵਾ, ਵੀ ਇਹ ਆਪਣਾ ਹੱਕ ਆ, ਵੀ ਤੂੰ ਕਿਉਂ ਡਰਦਾ ਵਾ।
ਤਾਂ ਬਹੁਤ ਜ਼ਿਆਦਾ ਫੋਰਸ ਕਰਨ ਦੇ ਉੱਤੇ ਇੱਕ ਬਹੁਤ ਵੱਡਾ ਭੇਦ ਖੁੱਲ੍ਹ ਜਾਂਦਾ ਉਸ ਰਾਤ ਨੂੰ, ਜੇ ਜਿਹੜਾ ਉਹ ਰਾਜ ਦੇਖ ਕੇ ਰੀਆ ਸ਼ਰਮਾ ਦੇ ਪੈਰਾਂ ਦੇ ਥੱਲਿਓਂ ਜ਼ਮੀਨ ਨਿਕਲ ਜਾਂਦੀ ਹੈ। ਉਹਨੂੰ ਸਮਝ ਹੀ ਨਹੀਂ ਆਈ ਵੀ ਹੋ ਕੀ ਗਿਆ। ਅਸਲ ਦੇ ਵਿੱਚ ਜਿਹੜਾ ਰਾਹੁਲ ਉਹ ਲੜਕਾ ਸੀ, ਉਹ ਰਾਹੁਲ ਹੈ ਹੀ ਨਹੀਂ ਸੀ। ਨਾ ਉਹ ਰਾਹੁਲ ਸੀ ਤੇ ਨਾ ਹੀ ਉਹ ਲੜਕਾ ਸੀ, ਉਹ ਇੱਕ ਲੜਕੀ ਸੀ ਜੋ ਕਿ ਲੜਕਾ ਬਣ ਕੇ ਫੇਸਬੁੱਕ ਤੇ ਉਹਨੇ ਅਕਾਊਂਟ ਬਣਾਇਆ ਹੋਇਆ ਸੀ। ਤੁਸੀਂ ਇਹ ਤਾਂ ਬਹੁਤ ਵਾਰ ਦੇਖਿਆ ਹੋਊਗਾ ਕਿ ਇੱਕ ਲੜਕੇ ਨੇ ਲੜਕੀ ਦੀ ਆਈਡੀ ਬਣਾਈ ਹੋਵੇ, ਪਰ ਇੱਥੇ ਇੱਕ ਲੜਕੀ ਨੇ ਲੜਕੇ ਦੀ ਆਈਡੀ ਬਣਾ ਕੇ ਇੱਕ ਲੜਕੀ ਨੂੰ ਪਾਗਲ ਬਣਾਇਆ, ਉਹਦੇ ਨਾਲ ਧੋਖਾ ਕੀਤਾ। ਜਦੋਂ ਰੀਆ ਸ਼ਰਮਾ ਨੂੰ ਇਹ ਪਤਾ ਲੱਗਦਾ ਕਿ ਉਹਨੇ ਇੱਕ ਲੜਕੀ ਦੇ ਨਾਲ ਵਿਆਹ ਕਰਾ ਲਿਆ, ਵੀ ਲੜਕੀ ਦਾ ਲੜਕੀ ਦੇ ਨਾਲ ਵਿਆਹ ਹੋ ਗਿਆ, ਉਹ ਬਹੁਤ ਪਛਤਾਉਂਦੀ ਆ, ਉਹਦਾ ਵਿਰੋਧ ਕਰਦੀ ਆ, ਗੁੱਸਾ ਰੱਜ ਕੇ ਉਹ 'ਤੇ ਕੱਢਦੀ ਆ, ਉਹਨੂੰ ਬਹੁਤ ਬੁਰਾ ਭਲਾ ਬੋਲਦੀ ਆ। ਹੁਣ ਤੁਸੀਂ ਇਹ ਸੋਚ ਰਹੇ ਹੋਵੋਗੇ ਵੀ ਉਹਨੂੰ ਆਵਾਜ਼ ਤੋਂ ਜਾਂ ਉਹਦੀ ਜੋ ਉਹਦਾ ਬਾਡੀ ਸਟਰਕਚਰ ਆ, ਉਹਦੀ ਲੁੱਕ ਤੋਂ ਨਹੀਂ ਪਤਾ ਲੱਗਿਆ ਕਿ ਉਹ ਲੜਕਾ ਵਾ ਜਾਂ ਲੜਕੀ, ਤਾਂ ਉਹਨੇ ਆਪਣੇ ਆਪ ਨੂੰ ਬਣਾਇਆ ਹੀ ਇੱਦਾਂ ਦਾ ਹੋਇਆ ਸੀ, ਬੁਆਏ ਕੱਟ ਉਹਨੇ ਕੀਤੀ ਹੋਈ ਸੀ ਤੇ ਕੁਝ ਕੱਪੜੇ ਉਹ ਇੱਦਾਂ ਦਾ ਇੱਦਾਂ ਦੇ ਪਾ ਲੈਂਦੀ ਸੀ ਰਾਹੁਲ, ਜਿਹੜੀ ਉਹ ਲੜਕੀ ਬਣੀ ਹੋਈ ਸੀ, ਤੇ ਆਵਾਜ਼ ਵੀ ਉਹਦੀ ਥੋੜ੍ਹੀ ਜਿਹੀ ਭਾਰੀ ਸੀ ਬੰਦਿਆਂ ਵਰਗੀ, ਤੇ ਉਹਨੇ ਸ਼ੁਰੂ ਤੋਂ ਜਿੱਦਾਂ ਆਪਾਂ ਦੇਖਦੇ ਹਾਂ ਕੁਝ ਲੜਕੀਆਂ ਲੜਕਿਆਂ ਦੇ ਵਾਂਗ ਰਹਿੰਦੀਆਂ ਨੇ, ਉਸ ਤਰ੍ਹਾਂ ਉਹ ਸੀ। ਪਰ ਉਹਨੇ ਵਿਆਹ ਕਰਾ ਕੇ ਗਲਤੀ ਕੀਤੀ ਸੀ, ਰੀਆ ਨੂੰ ਧੋਖੇ ਦੇ ਵਿੱਚ ਰੱਖ ਕੇ ਜਿਹੜਾ ਵਿਆਹ ਕਰਾਇਆ ਸੀ ਉਹਨੇ। ਰੀਆ ਉਹਨੂੰ ਸਵਾਲ ਕਰਦੀ ਆ ਕਿ ਤੂੰ ਮੇਰੇ ਨਾਲ ਇਹ ਸਾਰਾ ਕੁਝ ਕਰਕੇ ਕੀ ਪਾਉਣਾ ਚਾਹੁੰਦੀ ਸੀ, ਤੇਰਾ ਮਕਸਦ ਕੀ ਆ? ਤਾਂ ਉਹ ਦੱਸਦੀ ਆ, ਜਿਹੜੀ ਉਹ ਲੜਕੀ ਰਾਹੁਲ ਬਣੀ ਸੀ, ਉਹ ਕਹਿੰਦੀ ਆ ਵੀ ਮੈਂ ਤੇਰੇ ਨਾਲ ਚੈਟ ਨਾਰਮਲੀ ਸ਼ੁਰੂ ਕੀਤੀ ਸੀ, ਪਰ ਪਤਾ ਨਹੀਂ ਕਿਉਂ ਮੈਂ ਤੇਰੇ ਵੱਲ ਖਿੱਚੀ ਗਈ ਸੀ, ਲੜਕੀ ਹੋਣ ਦੇ ਬਾਵਜੂਦ ਵੀ ਮੈਂ ਤੇਰੇ ਵੱਲ ਅਟਰੈਕਟ ਹੋ ਗਈ ਸੀ, ਮੈਨੂੰ ਸੱਚੀ ਤੇਰੇ ਨਾਲ ਪਿਆਰ ਹੋ ਗਿਆ ਸੀ, ਮੈਨੂੰ ਐਂ ਲੱਗਦਾ ਸੀ ਵੀ ਮੈਂ ਤੇਰੇ ਬਿਨਾਂ ਨਹੀਂ ਰਹਿ ਸਕਦੀ, ਇਸ ਕਰਕੇ ਮੈਂ ਤੈਨੂੰ ਧੋਖੇ ਵਿੱਚ ਰੱਖਿਆ ਤੇ ਮੈਂ ਹਾਲੇ ਵੀ ਇਹੀ ਕਹੂੰਗੀ ਮੈਂ ਤੇਰੇ ਬਿਨਾਂ ਰਹਿ ਨਹੀਂ ਸਕਦੀ, ਵੀ ਹੁਣ ਜੇ ਆਪਾਂ ਵਿਆਹ ਕਰਾ ਹੀ ਲਿਆ ਵਾ ਤਾਂ ਆਪਾਂ ਇੱਦਾਂ ਇਕੱਠੇ ਵੀ ਰਹਿ ਸਕਦੇ ਹਾਂ, ਜੋ ਰੀਆ ਸ਼ਰਮਾ ਨੂੰ ਬਿਲਕੁਲ ਵੀ ਮਨਜ਼ੂਰ ਨਹੀਂ ਸੀ। ਉਹ ਉਸੇ ਸਮੇਂ ਉੱਥੋਂ ਜਾਣਾ ਚਾਹੁੰਦੀ ਸੀ, ਉਹਨੂੰ ਨਹੀਂ ਸੀ ਦੇਖਣਾ ਚਾਹੁੰਦੀ। ਤੇ ਇੱਧਰ ਦੋਨਾਂ ਦੇ ਪਰਿਵਾਰ ਵਾਲੇ ਇਹਨਾਂ ਨੂੰ ਲੱਭ ਵੀ ਰਹੇ ਸੀ ਕਿਉਂਕਿ ਕਾਫੀ ਦਿਨ ਤੋਂ ਇਹ ਜਿਹੜੇ ਲਾਪਤਾ ਸੀ। ਹੁਣ ਰਾਹੁਲ ਜਿਹੜੀ ਕੁੜੀ ਬਣੀ ਸੀ ਉਹਦੇ ਪੇਰੈਂਟਸ ਵੀ ਇਹਨੂੰ ਲੱਭ ਰਹੇ ਸੀ ਤੇ ਜਿਹੜੀ ਰੀਆ ਸ਼ਰਮਾ ਇਹਦੇ ਵੀ ਮਾਂ-ਬਾਪ ਇਹਨੂੰ ਲੱਭ ਰਹੇ ਸੀਗੇ, ਤੇ ਨਾ ਕੋਈ ਟਰੈਕਿੰਗ ਹੋ ਰਹੀ ਸੀ ਕਿਉਂਕਿ ਜਿੱਦਾਂ ਮੈਂ ਦੱਸਿਆ ਸ਼ੁਰੂ 'ਚ ਕਿ ਫੋਨ ਆਪਣੇ ਇਹਨਾਂ ਨੇ ਕਾਨਪੁਰ ਰੇਲਵੇ ਸਟੇਸ਼ਨ ਤੇ ਬੰਦ ਕਰਕੇ ਸੁੱਟਤੇ ਸੀ। ਉਸ ਤੋਂ ਬਾਅਦ ਕਿਸੇ ਨੂੰ ਨਹੀਂ ਪਤਾ ਕਿ ਇਹ ਦੋਨੋਂ ਕਿੱਥੇ ਨੇ ਕਿੱਥੇ ਨਹੀਂ। ਚਲੋ ਇਸ ਤੋਂ ਬਾਅਦ ਜੀ ਜਿਹੜੀ ਰੀਆ ਸ਼ਰਮਾ ਵਾ ਉਹ ਆਪਣੇ ਘਰੇ ਆਪ ਫੋਨ ਕਰ ਦਿੰਦੀ ਆ ਕਿ ਮੇਰੇ ਨਾਲ ਇਹ ਸਾਰਾ ਕੁਝ ਹੋਇਆ, ਸਾਰਾ ਕੁਝ ਸੱਚ ਦੱਸ ਦਿੰਦੀ ਆ ਤੇ ਉਹਨਾਂ ਨੂੰ ਕਹਿ ਦਿੰਦੀ ਆ ਵੀ ਤੁਸੀਂ ਘਬਰਾਓ ਨਾ, ਮੈਂ ਆਪ ਹੀ ਵਾਪਸ ਆ ਰਹੀ ਆ। ਤੇ ਉਸੇ ਸਮੇਂ ਉਹ ਆਪਣੇ ਪਿੰਡ ਦੀ ਟਿਕਟ ਕਰਾਉਂਦੀ ਆ ਬੈਕੁੰਠਪੁਰਾ ਦੀ, ਤੇ ਉੱਧਰੋਂ ਜਿਹੜੀ ਰਾਹੁਲ ਜਿਹੜੀ ਕੁੜੀ ਬਣੀ ਸੀ ਉਹ ਵੀ ਨਾਲ ਜਾਣ ਦੀ ਇੱਛਾ ਜ਼ਾਹਰ ਕਰਦੀ ਆ ਕਿ ਮੈਨੂੰ ਬਿਹਾਰ ਤੱਕ ਨਾਲ ਲੈ ਚੱਲ। ਉਹਨੇ ਛਪਰਾ ਵਿਖੇ ਆਉਣਾ ਸੀ ਤਾਂ ਉਹ ਮੰਨ ਜਾਂਦੀ ਵੀ ਮੈਂ ਤੈਨੂੰ ਤੇਰੇ ਘਰ ਛੱਡ ਦਿੰਦੀ ਆ।
ਅਸਲ 'ਚ ਘਰੇ ਛੱਡਣ ਦਾ ਮਕਸਦ ਇਹ ਸੀ ਰੀਆ ਸ਼ਰਮਾ ਦਾ, ਉਹਨੂੰ ਨਾਲ ਬਿਠਾਉਣ ਦੇ ਲਈ ਤਾਂ ਰਾਜੀ ਹੁੰਦੀ ਆ ਜਿਹਨੂੰ ਉਹ ਇੱਕ ਪਲ ਵੀ ਦੇਖਣਾ ਨਹੀਂ ਸੀ ਚਾਹੁੰਦੀ, ਕਿਉਂਕਿ ਉਹ ਉਹਦੇ ਮਾਂ-ਬਾਪ ਨੂੰ ਜਾ ਕੇ ਇਹ ਸਾਰੀ ਕਰਤੂਤ ਉਹਦੀ ਦੱਸਣਾ ਚਾਹੁੰਦੀ ਸੀ ਕਿ ਉਹ ਉਹਨੇ ਮਾਂ-ਬਾਪ ਵੀ ਉਹ ਕੋਈ ਐਕਸ਼ਨ ਸ਼ਾਇਦ ਲੈ ਲੈਣ ਵੀ ਇਹਨੇ ਮੇਰੇ ਨਾਲ ਕੀਤਾ ਕੀ ਆ। ਉਹ ਜਿੱਦਾਂ ਹੀ ਬਿਹਾਰ ਪਹੁੰਚਦੇ ਨੇ ਤਾਂ ਰੀਆ ਸ਼ਰਮਾ ਪਹਿਲਾਂ ਛਪਰਾ ਵਿਖੇ ਉਹਦੇ ਨਾਲ ਜਾਂਦੀ ਆ, ਰਾਹੁਲ ਜਿਹੜੀ ਕੁੜੀ ਬਣੀ ਸੀ ਉਹਦੇ ਨਾਲ, ਤੇ ਉਹਦੇ ਘਰ ਜਾ ਕੇ ਉਹਦੇ ਮਾਂ-ਬਾਪ ਨੂੰ ਸਾਰੀ ਕਹਾਣੀ ਦੱਸਦੀ ਆ ਵੀ ਇੱਦਾਂ ਇੱਦਾਂ ਇਹਨੇ ਮੇਰੇ ਨਾਲ ਕੀਤਾ, ਦੇਖੋ ਕਿੱਡਾ ਵੱਡਾ ਧੋਖਾ ਤੁਹਾਡੀ ਕੁੜੀ ਨੇ ਮੇਰੇ ਨਾਲ ਕੀਤਾ, ਇਹ ਲੜਕਾ ਬਣਨ ਦਾ ਜਿਹੜਾ ਡਰਾਮਾ ਕਰ ਰਹੀ ਸੀ ਤੇ ਮੇਰੀ ਇਹਨੇ ਇੱਕ ਤਰ੍ਹਾਂ ਦੇ ਨਾਲ ਜ਼ਿੰਦਗੀ ਨਾਲ ਖਿਲਵਾੜ ਕੀਤਾ ਵਾ। ਇੱਥੇ ਹੀ ਬਸ ਨਹੀਂ, ਉਹ ਉੱਥੇ ਛਪਰਾ ਦੇ ਪੁਲਿਸ ਥਾਣੇ 'ਚ ਜਾ ਕੇ ਉਹਦੇ ਖਿਲਾਫ ਸ਼ਿਕਾਇਤ ਦਰਜ ਵੀ ਕਰਾ ਦਿੰਦੀ ਆ। ਪੁਲਿਸ ਜਦੋਂ ਇਹ ਕੇਸ ਸੁਣਦੀ ਆ ਉਦੋਂ ਬੜੀ ਹੈਰਾਨ ਸੀ ਤੇ ਪੁਲਿਸ ਸਟੇਸ਼ਨ ਦੇ ਉੱਤੇ ਕੰਪਲੇਂਟ ਹੋਣ ਤੋਂ ਬਾਅਦ ਹੀ ਇਹ ਜਿਹੜਾ ਜਿਹੜੀ ਇਹ ਸਟੋਰੀ ਆ ਸੋਸ਼ਲ ਮੀਡੀਆ ਤੇ ਬਹੁਤ ਜ਼ਿਆਦਾ ਵਾਇਰਲ ਹੋਈ ਸੀ। ਸੋਸ਼ਲ ਮੀਡੀਆ ਤੇ ਲੋਕਾਂ ਨੇ ਇਹਨੂੰ ਬਹੁਤ ਸ਼ੇਅਰ ਕੀਤਾ ਸੀ ਕਿ ਇੱਕ ਲੜਕੀ ਨੇ ਲੜਕੀ ਦੇ ਨਾਲ ਵਿਆਹ ਕਰਾਇਆ। ਭਾਵੇਂ ਇੱਕ ਨਹੀਂ ਕਈ ਕੇਸ ਇੱਦਾਂ ਦੇ ਆਏ ਨੇ, ਪਰ ਇਹ ਕੇਸ ਕਾਫੀ ਉਛਲਿਆ ਸੀਗਾ ਉਦੋਂ। ਉਸ ਤੋਂ ਬਾਅਦ ਜੀ ਪੁਲਿਸ ਨੇ ਉਹਨੂੰ ਕੋਈ ਉਹਦੇ ਤੇ ਐਕਸ਼ਨ ਤਾਂ ਲਿਆ ਨਹੀਂ ਸੀ ਜਾ ਸਕਦਾ ਕਿਉਂਕਿ ਉਹ ਨਾਬਾਲਗ ਸੀ, ਸਤਾਰਾਂ ਸਾਲ ਦੀ ਸੀ, ਤੇ ਉਹਨੂੰ ਸੈਂਟਰ ਹੋਮ ਜ਼ਰੂਰ ਭੇਜਿਆ ਜਾਂਦਾ ਵਾ ਜਿੱਥੇ ਬੱਚਿਆਂ ਦਾ ਸੁਧਾਰ ਕੀਤਾ ਜਾਂਦਾ। ਤੇ ਉਹਨਾਂ ਨੂੰ ਲੱਗਿਆ ਕਿ ਇਹਨੂੰ ਮਨੋਵਿਗਿਆਨਕ ਜਿਹੜੀ ਡਾਕਟਰ ਦੀ ਲੋੜ ਆ, ਥੋੜ੍ਹੀ ਜਿਹੀ ਇਹ ਦਿਮਾਗੀ ਤੌਰ ਤੇ ਠੀਕ ਨਹੀਂ ਲੱਗ ਰਹੀ ਉਹ ਕੁੜੀ ਜਿਹਨੇ ਧੋਖਾ ਕੀਤਾ, ਜਿਹਨੇ ਮੁੰਡਾ ਬਣ ਕੇ ਰੀਆ ਸ਼ਰਮਾ ਨੂੰ ਫਸਾਇਆ। ਤਾਂ ਉਹਨੂੰ ਉਹਦਾ ਇਲਾਜ ਜਿਹੜਾ ਕਰਵਾਇਆ ਜਾਂਦਾ ਵਾ ਮਨੋਵਿਗਿਆਨਕ ਡਾਕਟਰਾਂ ਦੇ ਕੋਲ ਜਾ ਕੇ, ਤੇ ਜਦੋਂ ਇਹ ਪ੍ਰੋਸੈਸ ਪੂਰਾ ਹੋ ਜਾਂਦਾ ਕੁਝ ਮਹੀਨਿਆਂ ਦੇ ਵਿੱਚ, ਤਾਂ ਉਹਨੂੰ ਆਪਣੇ ਪਰਿਵਾਰ ਦੇ ਸਪੁਰਦ ਕਰ ਦਿੱਤਾ ਜਾਂਦਾ ਵਾ। ਉਹ ਜਿਹੜੀ ਲੜਕੀ, ਉਹਦਾ ਨਾਮ ਉਹਨੇ ਰਾਹੁਲ ਦੱਸਿਆ, ਅਸਲ ਨਾਮ ਉਹਦਾ ਕੀ ਸੀ ਇਹ ਇਹਦੀ ਜਾਣਕਾਰੀ ਨਹੀਂ ਮਿਲ ਪਾਈ। ਸੋ ਐਦਾਂ ਕਰਕੇ ਜੀ ਇਹ ਕਹਾਣੀ ਦਾ ਐਂਡ ਹੋਇਆ। ਉਸ ਤੋਂ ਬਾਅਦ ਰੀਆ ਸ਼ਰਮਾ ਵੀ ਆਪਣੇ ਘਰ ਚਲੀ ਜਾਂਦੀ ਹੈ ਤੇ ਇੱਕ ਨਵੇਂ ਸਿਰੇ ਤੋਂ ਜ਼ਿੰਦਗੀ ਦੀ ਸ਼ੁਰੂਆਤ ਕਰਦੀ ਹੈ ਤੇ ਬਹੁਤ ਸਤਰਕ ਤਰੀਕੇ ਦੇ ਨਾਲ ਹੁਣ ਉਹ ਫੇਸਬੁੱਕ ਯੂਜ਼ ਕਰਦੀ ਸੀ, ਕਦੇ ਵੀ ਕਿਸੇ ਦੇ ਨਾਲ ਇੱਦਾਂ ਚੈਟ ਨਹੀਂ ਸੀ ਕਰਦੀ, ਕਿਉਂਕਿ ਹੁਣ ਕਹਿੰਦੇ ਅਕਲ ਆ ਜਿਹੜੀ ਉਹ ਇੱਕ ਗਲਤੀ ਕਰਕੇ ਜਾਂ ਕਹਿ ਲਓ ਵੀ ਧੱਕੇ ਖਾ ਕੇ ਹੀ ਆਉਂਦੀ ਆ। ਜੋ ਰੀਆ ਸ਼ਰਮਾ ਨੇ ਇਸ ਗੱਲ ਤੋਂ ਸਬਕ ਲਿਆ ਤੇ ਇੱਕ ਉਹਦੀ ਜ਼ਿੰਦਗੀ ਦਾ ਬਚਾਅ ਵੀ ਹੋਇਆ ਕਿ ਉਹਨੂੰ ਟਾਈਮ ਤੇ ਪਤਾ ਲੱਗ ਗਿਆ। ਸਿਰਫ ਚੌਦਾਂ ਪੰਦਰਾਂ ਦਿਨ ਉਹਨੇ ਇੱਕ ਲੜਕੀ ਦੇ ਨਾਲ ਇੱਦਾਂ ਬਤੀਤ ਕੀਤੇ ਤੇ ਆਪਣੇ ਹੁਣ ਘਰ ਦੇ ਵਿੱਚ ਵਸਦੀ ਆ। ਬਹੁਤ ਬਹੁਤ ਧੰਨਵਾਦ ਜੀ। ਅਗਲੀ ਵੀਡੀਓ ਦੇ ਵਿੱਚ ਕੋਈ ਹੋਰ ਕ੍ਰਾਈਮ ਸਟੋਰੀ ਲੈ ਕੇ ਜਲਦੀ ਹਾਜ਼ਰ ਹੋਣਾ।